ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਫੇਰ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਵੀ ਆਪਣਾ ਵਲੌਗ ਆ ਰਿਹਾ ਤੇ ਆਪਾਂ ਅੱਜ ਦੇ ਵਲੌਗ ਤੋਂ ਬਾਅਦ ਆਪਣੇ ਕੇਸ ਦੇ ਅਪਡੇਟ ਦੀ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਨਾਲ। ਸਾਰੇ ਇਸ ਵੀਡੀਓ ਤੋਂ ਬਾਅਦ ਉਸ ਵੀਡੀਓ ਨਾਲ ਬਣੇ ਰਹੋ। ਅੱਜ ਫੇਰ ਮੈਂ ਚੌਲ ਬਣਾਏ ਆ ਜੀ, ਉਹੀ ਕੋਰਨ ਤੇ ਸਬਜ਼ੀਆਂ ਸੁਬਜ਼ੀਆਂ ਪਾ ਕੇ, ਇਹ ਰੋਜ਼ ਡੇਲੀ ਬਣਦੇ ਹੀ ਹੈ। ਤੇ ਇਹ ਕੁਛ ਹੁਣ ਸੀਜ਼ਨ ਗਿਆ, ਮੈਂ ਸੰਤਰੇ ਲੈ ਕੇ ਆਈ ਸੀ, ਹੁਣ ਤਾਂ ਸੀਜ਼ਨ ਬਿਲਕੁਲ ਹੀ ਖਤਮ ਹੋ ਗਿਆ। ਤੇ ਮੀਂਹ ਪਿਆ ਕਰਕੇ ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਸੀਗੀ, ਸਾਰੇ ਹੀ ਮੇਬੀ ਪਿਆ ਹੋਣਾ ਹੈਗਾ, ਪਰ ਬਠਿੰਡੇ 'ਚ ਕਾਫੀ ਮੀਂਹ ਪਿਆ ਹੈਗਾ। ਤੇ ਅੱਜ ਸਵੇਰੇ ਤਾਂ ਬਹੁਤ ਜ਼ਿਆਦਾ ਫੌਗ ਸੀਗੀ, ਬਹੁਤ ਮਤਲਬ ਠੰਡ ਵਾਲਾ ਮੌਸਮ ਇੱਕਦਮ ਫੇਰ ਆ ਗਿਆ ਸੀ, ਕਿਉਂਕਿ ਮੈਂ ਸਾਰੇ ਕੱਪੜੇ ਸੰਭਾਲਤੇ ਸੀ, ਬੱਚਿਆਂ ਦੇ ਬਲੇਜ਼ਰ ਵਗੈਰਾ ਸਭ ਵਾਸ਼ ਕਰਕੇ ਸੰਭਾਲਤੇ ਸੀ। ਤੇ ਫਿਰ ਇਹ ਜੈਕਟ ਬਾਹਰ ਸੀ ਇੱਕ ਵਾਸ਼ ਕਰਨ ਵਾਲੀ ਪਈ ਸੀ, ਤੇ ਇਹ ਮੈਂ ਅੱਜ ਸਵੇਰੇ ਸਵੇਰੇ ਪਵਾਤੀ ਸੀ। ਤੇ ਜੈਸਮੀਨ ਨੇ ਆਪਣਾ ਬਲੇਜ਼ਰ ਵਾਸ਼ ਨਹੀਂ ਕਰਵਾਇਆ ਸੀ, ਨਵਦੀਪ ਦਾ ਸਾਂਭਤਾ ਸੀ, ਇਸੇ ਲਈ ਸਵੇਰੇ ਸਵੇਰੇ ਨਹਾਤੇ ਆ ਬੱਚੇ, ਠੰਡ ਲੱਗ ਰਹੀ ਸੀਗੀ ਤੇ ਇਹਨਾਂ ਨੇ ਘੰਟੇ ਕੁ ਲਈ ਬਲੇਜ਼ਰ ਜੈਕਟ ਵਗੈਰਾ ਵੇਅਰ ਕੀਤੀ। ਤੇ ਉਸ ਤੋਂ ਨਾਲ ਨਾਲ ਜੀ ਆਪਾਂ ਬਣਾ ਰਹੇ ਸੀਗੇ ਬੱਚਿਆਂ ਦੇ ਸਕੂਲ ਦੀ ਰੋਟੀ। ਟਿਫਨ ਮੈਂ ਬਣਾਤਾ ਸੀ, ਕੁੱਤਿਆਂ ਦੇ ਲਈ ਰੋਟੀ ਬਣਾਉਣੀ ਹੁੰਦੀ ਹੈ ਜੋ ਮੈਂ ਸਟਰੀਟ ਡੌਗ ਲਈ, ਉਹ ਬਣਾ ਰਹੀ ਸੀ। ਸ਼ਾਮ ਦੇ ਟਾਈਮ ਬੱਚਿਆਂ ਦੇ ਲਈ ਬਣਾਈ ਆਪਾਂ ਦਾਲ ਤੇ ਚੌਲ, ਕਿਉਂਕਿ ਜੈਸਮੀਨ ਨੂੰ ਦਾਲ ਤੇ ਚੌਲ ਹੀ ਡਾਕਟਰ ਨੇ ਬੋਲਿਆ ਹੋਇਆ ਸੀਗਾ ਕਿ ਥੋੜ੍ਹਾ ਲਾਈਟ ਹੀ ਖਾਣਾ ਦਿਓ, ਤੇ ਕਈ ਦਿਨਾਂ ਤੋਂ ਇਹ ਦਾਲ ਚਾਵਲ ਨੂੰ ਹੀ ਲੈ ਰਹੀ ਹੈ, ਰੋਟੀ ਆਪਾਂ ਅਵੋਇਡ ਕੀਤੀ ਹੈ। ਪਰ ਇੱਥੇ ਸੁਰਤ ਇਹਦੀ ਟੀਵੀ ਵਿੱਚ ਪਈ ਹੋਈ ਸੀ, ਇਸੇ ਲਈ ਇਹ ਜਿਹੜਾ ਧਿਆਨ ਆਪਣਾ ਟੀਵੀ ਚ ਲਾਈ ਬੈਠੀ ਸੀ। ਇੱਧਰ ਹੈ ਜੀ ਆਪਾਂ ਲੱਸੀ ਦੇ ਵਿੱਚੋਂ ਘਿਓ ਕੱਢ ਰਹੇ ਸੀਗੇ, ਆ ਤਾਰ ਵਿੱਚ ਡੁੱਬ ਗਈ, ਓ ਮਾਈ ਗੋਡ। ਚਲੋ ਇਹਨੂੰ ਮੈਂ ਕਲੀਨ ਕਰੂੰਗੀ ਕੱਢ ਕੇ ਬਾਹਰ। ਤੇ ਇੱਧਰ ਬਣ ਰਿਹਾ ਜੀ ਅੱਜ ਆਪਣਾ ਮੱਖਣ। ਅੱਛਾ, ਆਹ ਟਾਈਲ ਟੁੱਟੀ, ਇਹ ਟਾਈਲ ਮਿਲੀ ਨਹੀਂ ਆਪਾਂ ਨੂੰ ਸੇਮ ਇਹਦੇ ਨਾਲ ਦੀ, ਤੇ ਆਪਾਂ ਮੰਗਵਾਈ ਹੋਈ ਆ। ਆਪਾਂ ਉਹਨੂੰ ਦੁਬਾਰਾ ਮਿਸਤਰੀ ਨੂੰ ਬੁਲਾ ਕੇ ਇਹਦੀ ਆਪਾਂ ਇੱਧਰਲੀ ਇੱਧਰਲੀ ਸਾਈਡ ਹੈ ਜਿਹੜੀ ਇਹ ਟਾਈਲ ਨਵੀਂ ਪਵਾਉਣੀ। ਬਾਕੀ ਸਾਰਾ ਕੰਮ ਆਪਣਾ ਡਨ ਸੀ, ਬਸ ਇਹ ਰਹਿ ਗਈ ਸੀ। ਇੱਧਰ ਹੈ ਜੀ ਮੈਂ ਗੁੜ ਦਾ ਜਿਹੜਾ ਗੁੜ ਭਿਉਂਤਾ ਸੀਗਾ, ਤੇ ਥੋੜ੍ਹੀ ਜਿਹੀ ਵਿੱਚ ਸੌਂਫ ਐਡ ਕਰਕੇ ਗੁਲਗੁਲਿਆਂ ਵਾਲਾ ਆਟਾ ਹੈ ਜਿਹੜਾ ਬਣਾ ਕੇ ਰੱਖ ਲਿਆ। ਇਹ ਆਪਣਾ ਬੈਟਰ ਰੈਡੀ ਹੈ ਗੁੜ ਗੁਲਗੁਲਿਆਂ ਵਾਲਾ। ਤੇ ਇੱਧਰ ਪਲੇਟ ਦੇ ਵਿੱਚ ਮੈਂ ਪੇਪਰ ਲਗਾਤਾ, ਇਹਦੇ ਉੱਪਰ ਮੈਂ ਗੁਲਗੁਲੇ ਕੱਢ ਕੇ ਰੱਖੂੰਗੀ। ਤੇ ਇੱਧਰ ਮੈਂ ਕੜਾਹੀ ਚੜਾਉਣੀ ਹੈ। ਅੱਛਾ ਜੀ, ਇੱਧਰ ਹੈ ਜਿਹੜੇ ਐਵੇਂ ਵਾਸ਼ ਕਰਕੇ, ਸੌਰੀ ਪਾਣੀ ਵਿੱਚ ਡੁਬੋ ਕੇ ਰੱਖੀ ਆ ਆਲੂ ਹੈ ਜਿਹੜੇ ਉਹ ਕੱਟਤੇ ਆ। ਆਪਾਂ ਆਲੂ ਦੇ ਸਿਰਫ ਕੱਲੇ ਆਲੂ ਦੇ ਪਕੌੜੇ ਬਣਾਵਾਂਗੇ, ਬੇਸਣ ਤੇ ਆਲੂ ਵਾਲੇ। ਵਿੱਚ ਇਸ ਦੇ ਜ਼ੀਰਾ ਤੇ ਜੋ ਬੇਸਿਕ ਮਸਾਲੇ ਹੁੰਦੇ ਆਪਾਂ ਉਹ ਪਾ ਲਾਂਗੇ, ਜੋ ਵੀ ਨਾਰਮਲ ਪਕੌੜੇ ਬਣਦੇ ਆ। ਅੱਜ ਆਲੂ ਦੇ ਪਕੌੜੇ ਬਣਾਉਣ ਦਾ ਮਨ ਹੈ ਤੇ ਮਾਸੀ ਵੀ ਆਏ ਹੋਏ ਆ। ਚਲੋ ਇਹ ਕੁੱਕਰ ਚੋਂ ਮੈਂ ਇਹਨੂੰ ਕੱਢ ਕੇ ਤੇ ਇਹ ਵਾਲਾ ਬਰਤਨ ਹੈ ਇਹਦੇ 'ਚ ਬਣਾਵਾਂਗੇ ਆਪਾਂ। ਇਹਨੂੰ ਆਪਾਂ ਇਹਦੇ 'ਚੋਂ ਕੱਢ ਕੇ ਇਹਦੇ 'ਚ ਪਾ ਕੇ ਤੇ ਇਹਦਾ ਆਪ ਹੀ ਜਿਹੜਾ ਸਮਾਨ ਹੈ ਉਹ ਰੈਡੀ ਕਰਕੇ ਰੱਖ ਲੈਣੇ, ਤਾਂ ਜੋ ਜਦੋਂ ਫਿਰ ਆਇਲ ਗਰਮ ਹੋਊਗਾ ਇੱਕ ਵਾਰੀ 'ਚ ਤੇ ਤੇਲ ਨੂੰ ਆਪਾਂ ਨੂੰ ਠੰਡਾ ਕਰਨ ਦਾ ਟਾਈਮ ਨਹੀਂ ਦੇਣਾ ਚਾਹੀਦਾ ਤੇ ਨਾਲ ਦੀ ਨਾਲ ਹੀ ਆਪਾਂ ਗੁਲਗੁਲਿਆਂ ਤੋਂ ਬਾਅਦ ਪਕੌੜਿਆਂ ਵਾਲਾ ਕੰਮ ਸ਼ੁਰੂ ਕਰ ਦਿਆਂਗੇ। ਸੋ ਚਲੋ ਜੀ, ਮੈਂ ਇਹਨੂੰ ਰੈਡੀ ਕਰ ਲੈਂਦੀ ਹਾਂ ਸਮਾਨ ਨੂੰ ਤੇ ਫਿਰ ਮਿਲਦੇ ਹਾਂ ਆਪਾਂ ਪਕੌੜੇ ਕੱਢ ਕੇ। ਘਿਓ ਜਿਹੜਾ ਆਪਾਂ ਕੱਢ ਲਿਆ ਜੀ, ਇਹ ਬਾਉਲ ਭਰ ਗਿਆ ਇੱਕ ਮੱਖਣ ਦਾ ਤੇ ਇੱਕ ਹੈ ਜਿਹੜਾ ਆਪਾਂ ਅੰਦਰ ਫਰਿੱਜ 'ਚ ਰੱਖਿਆ ਪਿਆ ਹੈਗਾ ਭਰ ਕੇ। ਤੇ ਗੁਲਗੁਲੇ ਜਿਹੜੇ ਇੱਧਰ ਪਹਿਲਾ ਪੂਰ ਆਪਾਂ ਪਾਤਾ ਹੈਗਾ। ਅੱਛਾ, ਸਭ ਤੋਂ ਜ਼ਿਆਦਾ ਵਧੀਆ ਚੀਜ਼ ਨਾ ਆ ਹੋ ਗਈ ਆ, ਆਪਾਂ ਵਿੰਡੋ ਖੋਲ ਕੇ ਹੁਣ ਕੁਝ ਵੀ ਫਰਾਈ ਕਰਦੇ ਆ ਨਾ ਇੱਥੇ, ਤੇ ਵਿੰਡੋ ਖੋਲ ਲੈਂਦੇ ਆਪਾਂ, ਤੇ ਜਿਹੜਾ ਤੇਲ ਧੂੰਆਂ ਜੋ ਵੀ ਹੈ ਉਹ ਬਿਨਾਂ ਐਗਜ਼ੈਸਟ ਫੈਨ ਦੇ ਵੀ ਇੱਥੋਂ ਬਾਹਰ ਨਿਕਲਦਾ ਹੈ। ਤੇ ਗਰਮੀਆਂ ਦੇ ਵਿੱਚ ਮੈਨੂੰ ਲੱਗਦਾ ਹੋਰ ਜ਼ਿਆਦਾ ਇਸ ਦਾ ਵਧੀਆ ਬੈਨੀਫਿਟ ਦੇਖਣ ਨੂੰ ਮਿਲੇਗਾ। ਤੇ ਇਹਨਾਂ ਨੂੰ ਆਪਾਂ ਮੱਠੀ ਮੱਠੀ ਅੱਗ ਤੇ ਰਾੜਦੇ ਪਏ ਆ, ਵਿੱਚ ਵਿੱਚ ਦੀ ਆਪਾਂ ਇਦਾਂ ਹਿਲਾਉਂਦੇ ਰਵਾਂਗੇ ਤਾਂ ਜੋ ਇੱਕ ਪਾਸਿਓਂ ਜ਼ਿਆਦਾ ਨਾ ਇਹ ਬਰਾਊਨ ਹੋ ਜਾਣ, ਅੰਦਰੋਂ ਵੀ ਕੁੱਕ ਹੋਣ। ਇਸੇ ਲਈ ਆਪਾਂ ਇਹਨਾਂ ਨੂੰ ਥੋੜੀ ਜਿਹੀ ਤੇਜ਼ ਅੱਗ ਤੇ ਨਹੀਂ ਪਕਾਉਂਦੇ ਆ, ਕਿਉਂਕਿ ਤੇਜ਼ ਅੱਗ ਤੇ ਇਹ ਉੱਪਰੋਂ ਰੜ ਜਾਂਦੇ ਆ, ਫਿਰ ਅੰਦਰੋਂ ਕੱਚੇ ਰਹਿ ਜਾਂਦੇ ਆ। ਸੋ ਥੋੜਾ ਜਿਹਾ ਟਾਈਮ ਦੇਵਾਂਗੇ ਇਹਨਾਂ ਨੂੰ ਆਪਾਂ ਫਰਾਈ ਹੋਣ ਤੇ। ਸੋ ਮੱਠੀ ਮੱਠੀ ਅੱਗ ਤੇ ਇਹ ਹੌਲੀ ਹੌਲੀ ਫਰਾਈ ਹੁੰਦੇ ਰਹਿਣਗੇ, ਆਪਾਂ ਵਿੱਚ ਵਿੱਚ ਦੀ ਚਲਾਉਂਦੇ ਰਵਾਂਗੇ। ਤੇ ਇਹ ਬੈਟਰ ਆਪਣਾ ਬਚਿਆ ਹੋਇਆ ਗੁਲਗੁਲਿਆਂ ਦਾ, ਬਸ ਇਸ ਤੇ ਵੀ ਦੋ ਤਿੰਨ ਪੂਰ ਹੋਣਗੇ, ਇਹਨੂੰ ਕੱਢ ਕੇ ਫਿਰ ਪਕੌੜੇ ਬਣਾ ਲੈਂਦੇ ਆ। ਐਕਚੁਅਲੀ ਇਹ ਮਾਸੀ ਦੇ ਲਈ ਬਣ ਰਹੇ ਆ ਗੁਲਗੁਲੇ, ਕਿਉਂਕਿ ਮਾਸੀ ਨੂੰ ਬਹੁਤ ਪਸੰਦ ਹੈ ਗੁਲਗੁਲੇ। ਤੇ ਮੈਂ ਇਹਨਾਂ ਦੇ ਵਿੱਚ ਕੁਝ ਵੀ ਨਹੀਂ ਪਾਇਆ, ਨਾ ਕੋਈ ਮਿੱਠਾ ਸੋਡਾ ਪਾਇਆ, ਨਾ ਬੇਕਿੰਗ ਪਾਊਡਰ ਪਾਇਆ। ਸਿੰਪਲ ਗੁੜ ਦੇ ਵਿੱਚ ਮਤਲਬ ਆਟਾ ਘੋਲ ਕੇ ਆਪਾਂ ਤੇ ਸੌਂਫ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਆ, ਇੱਕ ਫਲੇਵਰ ਦੇਣ ਲਈ, ਫਲੇਵਰ ਲਈ ਆਪਾਂ ਸੌਂਫ ਦਾ ਯੂਜ਼ ਕਰ ਲਿਆ, ਵੈਸੇ ਵੀ ਅੱਛੀ ਹੁੰਦੀ ਹੈ ਡਾਈਜੈਸਟਿਵ ਸਿਸਟਮ ਲਈ। ਤੇ ਬਹੁਤ ਸੋਹਣੇ ਫੁੱਲ ਰਹੇ ਆ, ਆਹ ਦੇਖੋ। ਗੁਲਗੁਲੇ ਜਦੋਂ ਵੀ ਬਣਾਉਂਦੇ ਆ ਨਾ ਤੇ ਬੀਬੀ ਦੀ ਯਾਦ ਆ ਜਾਂਦੀ ਹੈ, ਨਾਨੀ ਬੀਬੀ ਦੀ, ਕਿਉਂਕਿ ਗੁਲਗੁਲੇ ਨਾਨੀ ਤੋਂ ਹੀ ਦੇਖੇ ਸੀ ਸਭ ਤੋਂ ਪਹਿਲਾਂ ਜਦੋਂ ਇਸ ਦੁਨੀਆ 'ਚ ਸੁਰਤ ਸੰਭਾਲੀ ਹੈ, ਦੁਨੀਆਦਾਰੀ ਨੂੰ ਦੇਖਣਾ ਸ਼ੁਰੂ ਕੀਤਾ, ਤਾਂ ਉਸ ਟਾਈਮ ਤੋਂ ਨਾਨੀ ਨੂੰ ਗੁਲਗੁਲੇ ਬਣਾਉਂਦੇ ਦੇਖਿਆ ਸੀ। ਹਰ ਲੋਹੜੀ, ਹਰ ਦੀਵਾਲੀ, ਕਈ ਵਾਰ ਤਾਂ ਉਹ ਬਿਨਾਂ ਤਿਉਹਾਰਾਂ ਤੋਂ ਵੀ ਮੈਨੂੰ ਪੀਪੇ ਭਰ ਭਰ ਕੇ, ਕੇਨੀਆਂ ਭਰ ਭਰ ਕੇ ਗੁਲਗੁਲਿਆਂ ਦੇ ਤੇ ਬ੍ਰੈਡ ਪਕੌੜਿਆਂ ਦੇ ਭੇਜਦੀ ਰਹਿੰਦੀ ਮੇਰੇ ਸਹੁਰੇ ਉੱਥੇ। ਆਪਾਂ ਜਦੋਂ ਵੀ ਕੋਈ ਚੀਜ਼ ਇਸ ਤਰ੍ਹਾਂ ਜਿਹਦੀਆਂ ਯਾਦਾਂ ਆਪਣੇ ਪੁਰਾਣਿਆਂ ਨਾਲ ਜੁੜੀਆਂ ਹੋਣ, ਆਪਣੇ ਆਪਣਿਆਂ ਨਾਲ ਜੁੜੀਆਂ ਹੋਣ ਯਾਦਾਂ, ਉਹਨਾਂ ਨੂੰ ਆਪਾਂ ਯਾਰੋ ਯਾਦ ਕਰਦੇ ਹਾਂ ਤਾਂ ਜਾਂ ਚੀਜ਼ ਬਣਾਉਂਦੇ ਹਾਂ ਨਾ, ਤਾਂ ਤਾਜ਼ਾ ਹੋ ਜਾਂਦੀਆਂ ਉਹ ਚੀਜ਼ਾਂ। ਕੁਛ ਚੀਜ਼ਾਂ ਦਾ ਸੰਬੰਧ ਸਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਨਾਲ ਹੋ ਜਾਂਦਾ।
ਹਾਂਜੀ, ਤੇ ਆਪਾਂ ਚੱਲੇ ਹਾਂ ਅੱਜ ਦੁੱਧ ਲੈਣ ਵਾਸਤੇ। ਡੋਲੀ ਆਪਾਂ ਉਠਾ ਲਈ ਹੈ। ਇੱਧਰ ਆ ਆਪਣਾ ਪਾਮ ਦੇਖ ਲਓ ਹਨਾ, ਮੈਂ ਦੇਖ ਰਹੀ ਸੀ ਇਹਦੇ ਕੋਲ ਖੜੀ ਸੀ, ਇਸ ਨੂੰ ਲਾਏ ਹੋਏ ਚਾਰ ਸਾਲ, ਤਿੰਨ ਸਾਲ ਕੇ ਚਾਰ ਹੋ ਗਏ ਐ। ਇਹ ਮਾਂ ਦਾ ਪੁੱਤ ਉੱਥੇ ਹੀ ਖੜਾ ਹੈ, ਇਹ ਗਰੋਥ ਹੀ ਨਹੀਂ ਕਰ ਰਿਹਾ। ਸੋ ਮੇਬੀ ਇਹਦੀ ਗਲਤੀ ਨਹੀਂ ਹੈ, ਆ ਜਿਹੜੀ ਜਗ੍ਹਾ ਹੈ ਇਹ ਖਰਾਬ ਹੈ, ਇਹਦੇ ਨੀਚੇ ਕੰਕਰ ਡਲੇ ਵਗੈਰਾ ਹੋਣੇ ਆ, ਰੋੜੇ ਰੋੜੀਆਂ। ਆਪਾਂ ਹੁਣ ਆਹ ਵੀ ਨਾਲ ਦੀ ਨਾਲ ਠੀਕ ਕਰਾਂਗੇ। ਤੇ ਇੱਧਰ ਜੀ ਫਾਈਨਲੀ ਆਪਾਂ ਜਿਹੜੀ ਇਹ ਜਗ੍ਹਾ ਹੈ ਘਾਹ ਲਾਉਣ ਨੂੰ ਰੈਡੀ ਕਰਤੀ ਹੈ, ਮਿੱਟੀ ਬੁੱਟੀ ਪਾਤੀ ਇਹਦੇ 'ਚ, ਮਤਲਬ ਕਿ ਘਾਹ ਵਾਲੀ ਜਿਹੜੀ ਹੁੰਦੀ ਹੈ। ਤੇ ਇਸ ਦੇ ਉੱਪਰ ਕਾਫੀ ਜ਼ਿਆਦਾ ਡਲੇ ਸੀ, ਡਲੀਆਂ ਜਿਹੜੀਆਂ ਮਿੱਟੀ 'ਚ ਹੁੰਦੀਆਂ, ਉਹ ਇਸ ਤਰ੍ਹਾਂ ਮੈਂ ਬੋਕਰ ਲਗਾਤੀ ਸੀਗੀ ਮਾਂਜਾ ਫੇਰ ਕੇ। ਤੇ ਇਹਨੂੰ ਆਪਾਂ ਢੇਰੀ ਲਾਤਾ ਇੱਕ ਇੱਥੇ, ਇੱਕ ਢੇਰੀ ਉਹ ਪਈ ਆਪਣੀ, ਇਹਨੂੰ ਆਪਾਂ ਚੱਕ ਦਿਆਂਗੇ। ਤੇ ਉਸ ਤੋਂ ਬਾਅਦ ਆਪਾਂ ਮਨ ਬਣਾ ਰਹੇ ਹਾਂ ਵੀ ਇੱਥੇ ਘਾਹ ਲਾ ਲਈਏ, ਪਰ ਜਿਹੜੀ ਗਰਮੀ ਦੇ ਹਾਲਾਤ ਆ ਉਹ ਦੇਖ ਕੇ ਇਹ ਲੱਗਦਾ ਕਿ ਘਾਹ ਚੱਲਣਾ ਹੀ ਨਹੀਂ ਹੈ ਇਸ ਕੰਡੀਸ਼ਨ ਦੇ ਵਿੱਚ। ਤੇ ਆ ਜਿਹੜੀਆਂ ਕੰਧਾਂ ਦੋ ਬਚ ਗਈਆਂ ਜੀ, ਇਹਨਾਂ ਕੰਧਾਂ ਦਾ ਬਸ ਆਪਾਂ ਇੱਕ ਵਾਰ ਕੱਚ ਕੱਢ ਦਿਆਂਗੇ, ਇੱਕ ਵਾਰ ਹੀ ਰੁਕ ਗਏ ਸੀਗੇ। ਇਹਨਾਂ ਕੰਧਾਂ ਦਾ ਪਲਸਤਰ ਹੈ ਜਿਹੜਾ ਉਹ ਪੈਂਡਿੰਗ ਹੈ, ਬਸ ਇੰਨਾ ਕੁ ਇਹ ਵਾਲੀ ਕੰਧ ਸਾਡੀ ਤੇ ਇੱਕ ਆਹ ਵਾਲੀ। ਹੁਣ ਆਪਾਂ ਇਸ ਨੂੰ ਅੱਗੇ ਆਹੀ ਕੰਟੀਨਿਊ ਕਰਾਂਗੇ ਕੰਮ ਨੂੰ, ਕਿਉਂਕਿ ਵਿਹੜੇ ਦਾ ਕੰਮ ਹੈ ਜਿਹੜਾ ਇਹ ਬਹੁਤ ਜ਼ਿਆਦਾ ਤੁਹਾਨੂੰ ਪਤਾ ਮਹਿੰਗਾ ਹੋ ਜਾਂਦਾ ਨਾ ਕੰਮ, ਲੋਕ ਟਾਈਲਸ ਵਗੈਰਾ ਮਹਿੰਗੀਆਂ ਆਉਂਦੀਆਂ। ਸੋ ਉਸ ਤੋਂ ਆਪਾਂ ਇੱਥੇ ਘਾਹ ਹੀ ਲਾ ਲਾਂਗੇ।
ਤੇ ਜਿਹੜਾ ਵੀ ਘਿਓ ਆਪਾਂ ਕੱਢਿਆ ਤੇ ਲੱਸੀ ਬਚਦੀ ਹੈਗੀ, ਵੇਸਟ ਦੁੱਧ ਬਚਦਾ, ਉਹ ਇਹਨਾਂ ਸਾਰਿਆਂ ਦੇ ਕੰਮ ਆਉਂਦਾ। ਤੇ ਇਹਨਾਂ ਸਾਰਿਆਂ ਨੂੰ ਹਫ਼ਤੇ ਕੁ ਬਾਅਦ ਪਾਰਟੀ ਹੋ ਜਾਂਦੀ ਹੈ। ਕਾਫੀ ਸੰਘਣਾ ਦੁੱਧ ਘਿਓ ਬਚਦਾ, ਉਹ ਸੌਰੀ ਦੁੱਧ ਲੱਸੀ, ਤੇ ਉਹਨੂੰ ਪਤਲਾ ਕਰਕੇ ਮੈਂ ਜਿੰਨੇ ਵੀ ਆਉਂਦੇ ਆ, ਇਹ ਦਸ ਬਾਰਾਂ ਹੈਗੇ ਆ, ਇਹਨਾਂ ਨੂੰ ਵੰਡ ਵੰਡ ਕੇ ਪਾ ਦਈਦਾ ਇਸ ਤਰ੍ਹਾਂ ਬੱਠਲ ਦੇ ਵਿੱਚ। ਮੈਂ ਟੱਬ ਲਗਾ ਰੱਖਿਆ ਇਹਨਾਂ ਲਈ, ਇੱਕ ਦੋ ਇੱਕ ਕੂੰਡੇ ਲਗਾਏ, ਕੂੰਡਾ ਮਤਲਬ ਕੂੰਡਾ ਸਟਾਈਲ ਕੋਈ ਬਰਤਨ ਹੈ ਉੱਦਾਂ ਦਾ ਲਾਇਆ ਹੋਇਆ। ਅੱਛਾ, ਇਹਦਾ ਨਾਮ ਭੂਟੋ ਹੈ ਜੀ, ਤੇ ਸੋ ਵੈਰੀ ਫਨੀ ਨੇਮ ਹੈ। ਬਸ ਅਸੀਂ ਇੱਦਾਂ ਹੀ ਇਹਨਾਂ ਸਾਰਿਆਂ ਦੇ ਨਾਮ ਰੱਖੇ ਹੋਏ ਆ। ਇਹ ਲੂਸੀ ਦੇ ਬੱਚੇ ਆ, ਜਿਨ੍ਹਾਂ ਨੇ ਪੁਰਾਣੀ ਵੀਡੀਓਜ਼ ਆਪਣੀਆਂ ਕਾਫੀ ਟਾਈਮ ਤੋਂ ਦੇਖ ਰਹੇ ਹੋਣਗੇ, ਲੂਸੀ ਨੂੰ ਦੇਖਿਆ ਹੋਣਾ। ਇਹ ਸਾਰੇ ਅਵਾਰਾ ਕੁੱਤੇ, ਆਪਣਾ ਕੋਈ ਪਾਲਤੂ ਪੈਟ ਨਹੀਂ ਹੈ ਹੁਣ ਇਸ ਟਾਈਮ। ਤੇ ਇਹ ਇਹਨਾਂ ਦੇ ਲਈ ਰੋਟੀ ਬਣਾਈ ਹੈ ਜਿਹੜੀ ਠੰਡੀਆਂ ਹੋ ਜਾਂਦੀਆਂ, ਤੇ ਇਹਨਾਂ ਸਾਰਿਆਂ ਨੂੰ ਫਿਰ ਇਸ ਤਰ੍ਹਾਂ ਵੰਡ ਕੇ ਰੋਟੀ ਪਾ ਦਈਦੀ ਹੈ। ਪਰ ਇਹ ਨਾ ਇੰਨਾ ਧੱਕਾ ਮੁੱਕੀ ਕਰਦੇ ਆ, ਕਈ ਜ਼ਿਆਦਾ ਦੂਸਰੇ ਦਾ ਹਿੱਸਾ ਵੀ ਖਾ ਜਾਂਦੇ ਆ, ਕਈ ਬਿਲਕੁਲ ਹੀ ਭੁੱਖਾ ਰਹਿ ਜਾਂਦੇ। ਜੋ ਡਰਪੋਕ ਹੈ ਇਹਨਾਂ ਵਿੱਚੋਂ ਡਰਦੇ ਆ, ਉਹ ਵਿਚਾਰੇ ਭੁੱਖੇ ਰਹਿ ਜਾਂਦੇ, ਕਿਉਂਕਿ ਇਹ ਇੱਕ ਦੂਸਰੇ ਦੇ ਨਾਲ ਨਾ ਬਹੁਤ ਜ਼ਿਆਦਾ ਫਾਈਟ ਕਰਦੇ ਆ। ਮੈਂ ਦੇਖਿਆ ਇਹਨਾਂ ਨੂੰ, ਇਹ ਕੋਈ ਭਰਾ ਵਾਲਾ ਸਿਸਟਮ ਜਾਂ ਮਾਂ ਵਾਲਾ ਸਿਸਟਮ ਨਹੀਂ ਇਹਨਾਂ ਦੇ ਵਿੱਚ ਮੈਂ ਦੇਖਿਆ ਹੈਗਾ। ਇਹਨਾਂ ਨੂੰ ਬਸ ਇੱਕ ਆਪਣਾ ਹਪਟਾ ਚਪਟੀ ਦੀ ਆਦਤ ਹੁੰਦੀ ਹੈ। ਸੋ ਬਹੁਤ ਜਿਹੜੇ ਕਮਜ਼ੋਰ ਡੌਗ ਹੁੰਦੇ ਆ ਉਹ ਹਮੇਸ਼ਾ ਡਰਦੇ ਹੀ ਪਿੱਛੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਇਹ ਫਿਰ ਢਾਹ ਢੂਹ ਲੈਂਦੇ ਆ, ਸੱਟਾਂ ਮਾਰ ਦਿੰਦੇ ਆ, ਦੰਦ ਮਾਰ ਦਿੰਦੇ ਆ, ਜਿਵੇਂ ਕਿ ਇਹ ਸਾਈਡ ਵਾਲਾ ਡਰ ਰਿਹਾ ਸੀ ਵਿਚਾਰਾ।
ਉਸ ਤੋਂ ਬਾਅਦ ਜੀ ਸ਼ਾਮ ਦੇ ਫੁਲਕੇ ਬਣ ਰਹੇ, ਆਪਾਂ ਸ਼ਾਮ ਨੂੰ ਰੋਟੀ ਬਣਾ ਰਹੇ ਸੀਗੇ। ਅਤੇ ਜਿਹੜਾ ਵੀ ਆਟਾ ਹੁੰਦਾ ਮੈਂ ਥੋੜ੍ਹਾ ਵੱਧ ਗੁੰਨਦੀ ਹੁੰਦੀ, ਆਟਾ ਬਚ ਜਾਂਦਾ, ਉਹਨਾਂ ਦੀਆਂ ਵੀ ਮੈਂ ਹਮੇਸ਼ਾ ਇਹਨਾਂ ਲਈ ਦਸ ਬਾਰਾਂ ਰੋਟੀਆਂ ਬਣਾਉਂਦੀ ਹਾਂ, ਕਿਉਂਕਿ ਇਹ ਗੇਟ ਦੇ ਉੱਪਰ ਆ ਕੇ ਫਿਰ ਗੇਟ ਦੇ ਮਤਲਬ ਜਿਵੇਂ ਆਪਾਂ ਡੋਰ ਬੈਲ ਕਰਦੇ ਹਾਂ ਨਾ, ਉਸ ਤਰ੍ਹਾਂ ਇਹ ਗੇਟ 'ਤੇ ਆ ਕੇ ਆਪਣੇ ਸਿਰ ਨਾਲ ਜਾਂ ਹੱਥ ਪੈਰ ਨਾਲ ਗੇਟ ਨੂੰ ਇਹ ਨੌਕ ਕਰਦੇ ਆ ਵੀ ਸਾਨੂੰ ਖਾਣਾ ਦਿਓ, ਰੋਟੀ ਦਿਓ। ਫਿਰ ਇਹਨਾਂ ਨੂੰ ਆਪਣੇ ਗੇਟ ਤੋਂ ਵਾਪਸ ਨਹੀਂ ਭੇਜ ਸਕਦੇ ਹੁੰਦੇ ਆਪਾਂ। ਸੋ ਇਹਨਾਂ ਦੇ ਫੁਲਕੇ ਬਣਾ ਰਹੀ ਹਾਂ ਮੈਂ, ਕਿਉਂਕਿ ਵਿੱਚ ਜਿਹੜੇ ਪਿੱਛੋਂ ਵਾਲੇ ਕੁੱਤੇ ਆਏ ਆ ਬਾਅਦ 'ਚ, ਇਹਨਾਂ ਨੇ ਪਹਿਲਾਂ ਵਾਲਿਆਂ ਨੇ ਸਾਰੀ ਰੋਟੀ ਖਾ ਲਈ, ਉਹ ਵਿਚਾਰੇ ਰਹਿ ਗਏ ਸੀ। ਅਤੇ ਮੈਨੂੰ ਲੱਗਿਆ ਕਿ ਇਕੱਲੀ ਲੱਸੀ ਵੀ ਥੋੜ੍ਹੀ ਰਹਿ ਗਈ ਸੀ, ਉਹਨਾਂ ਨੂੰ ਲੱਸੀ ਨਾਲ ਵੀ ਨਹੀਂ ਉਹਨਾਂ ਦੀ ਭੁੱਖ ਮਰਨੀ। ਅਤੇ ਮੈਂ ਥੋੜ੍ਹੇ ਜਿਹੇ ਸੋਚਿਆ ਕਿ ਚਲੋ ਉਹਨਾਂ ਦੀਆਂ ਰੋਟੀਆਂ ਟਾਈਮ ਨਾਲ ਬਣਾ ਦਿੰਦੀ ਹਾਂ। ਅਤੇ ਬੱਚਿਆਂ ਦੇ ਹੋ ਰਹੇ ਆ ਜੀ ਪੇਪਰ, ਬਸ ਇੱਕ ਦੋ ਦਿਨਾਂ ਤੱਕ ਇਹਨਾਂ ਦੇ ਪੇਪਰ ਆ ਜਿਹੜੇ ਦੋ ਚਾਰ ਦਿਨਾਂ ਤੱਕ ਖਤਮ ਹੋ ਜਾਣਗੇ। ਫਿਰ ਉਸ ਤੋਂ ਬਾਅਦ ਨਵੇਂ ਸਾਲ, ਨਵੀਆਂ ਕਲਾਸਾਂ, ਨਵੀਂ ਐਡਮਿਸ਼ਨ, ਨਵੀਂ ਭੱਜ ਦੌੜ, ਨਵੀਆਂ ਬੁੱਕਸ, ਸਾਰਾ ਸਮਾਨ ਮਤਲਬ ਸਟੇਸ਼ਨਰੀ ਵਗੈਰਾ ਜੋ ਵੀ ਸਕੂਲ ਦੇ ਵਿੱਚ ਲੱਗਦੀਆਂ ਚੀਜ਼ਾਂ, ਅਤੇ ਉਹ ਸਾਰੀਆਂ ਨਵੀਆਂ ਫਿਰ ਤੋਂ ਸਟਾਰਟ ਹੋ ਜਾਣਗੀਆਂ। ਅਤੇ ਮੇਰਾ ਫਿਰ ਤੋਂ ਕੁਛ ਦਿਨ ਫਿਰ ਭੱਜ ਦੌੜ ਰਹਿਣੀ ਹੈ। ਸੋ ਵਲੌਗ ਦੇ ਵਿੱਚ ਮੇਰਾ ਪਾਉਣ ਦਾ ਇਹ ਮਕਸਦ ਹੁੰਦਾ ਮੇਰਾ ਕਿ ਆਪਾਂ ਅਗਰ ਕੰਟੀਨਿਊ ਵੀਡੀਓਜ਼ ਦੇ ਉੱਪਰ ਨਹੀਂ ਬਣ ਪਾਉਂਦੇ ਤਾਂ ਆਪਣੇ ਜਿਹੜੇ ਚੈਨਲ ਦਾ ਗ੍ਰਾਫ ਹੈ ਉਹ ਬਿਲਕੁਲ ਡਾਊਨ ਚਲਾ ਜਾਂਦਾ। ਸੋ ਇਸੇ ਲਈ ਆਪਾਂ ਨੂੰ ਵਲੌਗ ਵੀ ਵਿੱਚ ਕਈ ਮੇਰੀ ਆਡੀਅੰਸ ਵਲੌਗ ਪਸੰਦ ਕਰਦੀ ਹੈ। ਸੋ ਮੈਨੂੰ ਲੱਗਦਾ ਕਿ ਮੇਰੇ ਚੈਨਲ ਦੇ ਉੱਪਰ ਮੇਰੀ ਜੋ ਸਟੋਰੀ ਟਾਈਪਸ ਵੀਡੀਓ ਹੈ ਉਹੀ ਵਾਚ ਹੁੰਦੀਆਂ, ਆਡੀਅੰਸ ਇਸ ਤਰ੍ਹਾਂ ਦੀ ਮੇਰੇ ਨਾਲ ਜੁੜੀ ਹੋਈ ਹੈ। ਪਰ ਫਿਰ ਵੀ ਮੈਂ ਕੁਛ ਮੇਰੀ ਆਡੀਅੰਸ ਨੂੰ ਧਿਆਨ 'ਚ ਰੱਖਦੇ ਹੋਏ, ਮੇਰੇ ਵਿਊਅਰਸ, ਮੇਰੇ ਲਿਸਨਰ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਆਪਣੇ ਵਲੌਗਸ ਵੀ ਪਾਉਂਦੀ ਹਾਂ ਇਸ 'ਤੇ। ਸੋ ਮੈਂ ਅੱਗੇ ਸੋਚ ਰਹੀ ਹਾਂ ਕਿ ਅਗਰ ਮੈਂ ਕੰਮ ਕਰ ਪ੍ਰੋਪਰ ਕੰਮ ਕਰਨਾ ਇਸ ਚੈਨਲ ਦੇ ਉੱਪਰ ਤਾਂ ਦੋ ਸੈਪਰੇਟ ਚੈਨਲ ਕਰ ਲਾਂ, ਇਸ ਮਤਲਬ ਇੱਕ ਦੇ ਉੱਪਰ ਸਿਰਫ ਆਪਣੀ ਵਲੋਗਿੰਗ ਜਾਏ ਅਤੇ ਇੱਕ ਦੇ ਉੱਪਰ ਆਪਣੀ ਸਟੋਰੀਜ਼ ਕਵਰ ਹੋਵੇ, ਪੋਡਕਾਸਟ। ਅੱਛਾ, ਪੋਡਕਾਸਟ ਲਈ ਵੀ ਮੈਂ ਬੋਲਣਾ ਭੁੱਲ ਜਾਂਦੀ ਹਾਂ। ਬਹੁਤ ਸਾਰੇ ਲੋਕ ਪੋਡਕਾਸਟ ਜਾਂ ਆਪਣੀ ਸਟੋਰੀ, ਆਪਣੀ ਕੋਈ ਆਪਣੇ ਨਾਲ ਹੋਇਆ ਹਾਦਸਾ, ਵਾਕਿਆ, ਕੋਈ ਨਸ਼ੇ ਦੇ ਵਿੱਚੋਂ ਰਿਕਵਰ ਹੋਇਆ, ਕੋਈ ਡੋਂਕੀ ਲਾ ਕੇ ਗਿਆ ਵਾਪਸ ਆਇਆ ਜਾਂ ਬਾਹਰੋਂ ਵਾਪਸ ਆਇਆ, ਕਿਸੇ ਵੀ ਤਰ੍ਹਾਂ ਦਾ ਪਰਸਨ ਕੋਈ ਮੇਰੀ ਵੀਡੀਓ ਦੇਖਦਾ, ਸੁਣਦਾ ਜਾਂ ਮੇਰੇ ਨਾਲ ਕੰਟੈਕਟ ਕਰਨਾ ਚਾਹਵੇ ਤਾਂ ਡਿਸਕ੍ਰਿਪਸ਼ਨ 'ਚ ਮੇਰੀ Email I D ਹੈ, ਤੁਸੀਂ ਉੱਥੇ ਮੈਨੂੰ ਫੋਲੋ ਕਰ ਸਕਦੇ ਹੋ, ਮੈਨੂੰ ਆਪਣਾ ਕੰਟੈਕਟ ਦੇ ਸਕਦੇ ਹੋ, ਆਪਾਂ ਤੁਹਾਡੀ ਕ ਸਟੋਰੀ ਕਵਰ ਕਰਾਂਗੇ। ਅੱਛਾ ਜੀ, ਉਦੋਂ ਬਾਅਦ ਆਹ ਜਿਹੜਾ ਕੰਮ ਮੇਰੇ ਪੁਰਾਣੇ ਵਿਊਵਰਸ ਜਾਣਦੇ ਹੋਣਗੇ, ਮੰਮੀ ਹੈਲਪ ਸੈਲਫ ਗਰੁੱਪ ਦੇ ਵਿੱਚ ਇਹ ਕੰਮ ਮਿਲਿਆ ਹੋਇਆ, ਸਰਕਾਰੀ ਕੰਮ ਹੈ। ਅਤੇ ਇਹਦੇ ਵਿੱਚ ਆਪਾਂ ਘਰੇ ਬੂੰਦੀ, ਪਕੌੜੇ, ਪਕੌੜੀਆਂ ਇਸ ਤਰ੍ਹਾਂ ਘਰੇ ਬਣਾਉਂਦੇ ਹਾਂ, ਬਿਲਕੁਲ ਪਿਓਰ, ਸ਼ੁੱਧ, ਪੂਰੇ ਮਤਲਬ ਵਧੀਆ ਸਾਫ਼ ਸੁਥਰੇ ਤਰੀਕੇ ਨਾਲ। ਅਤੇ ਇਹਨਾਂ ਨੂੰ ਆਪਾਂ ਪੈਕ ਕਰਦੇ ਹਾਂ, ਸੇਲ ਕਰਦੇ ਹਾਂ। ਅਤੇ ਕਿਉਂਕਿ ਇਹ ਮੰਮੀ ਨੂੰ ਇੱਕ ਐਸੇ ਇੱਕ ਪ੍ਰੋਸੈਸ ਹੈ, ਮੈਂ ਤੁਹਾਨੂੰ ਫਿਰ ਸਮਝਾਉਂਗੀ। ਅਤੇ ਇੱਧਰ ਆਪਾਂ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਬੱਚਿਆਂ ਦੇ ਲਈ ਲੱਡੂ ਬਣਾ ਰਹੇ ਸੀਗੇ, ਡੇਢ ਪੌਣੇ ਦੋ ਕਿੱਲੋ ਬੇਸਣ ਦੇ ਮਤਲਬ ਲੱਡੂ ਬਣਾ ਰਹੇ ਹਾਂ, ਜੋ ਪਿਓਰ ਹੋਣ, ਗਲੂਟਨ ਫਰੀ ਹੋਣ, ਕਿਉਂਕਿ ਜੈਸਮੀਨ ਨੂੰ ਗਲੂਟਨ ਨਹੀਂ ਦੇਣਾ। ਇੱਧਰ ਮੈਂ ਚਾਸ਼ਨੀ ਚੜ੍ਹਾ ਰੱਖੀ ਸੀ, ਚਾਸ਼ਨੀ ਕਿਚਨ ਦੇ ਵਿੱਚ ਬਣਾ ਰਹੀ ਸੀ ਇੰਡਕਸ਼ਨ ਚੁੱਲ੍ਹੇ ਦੇ ਉੱਪਰ ਮੈਂ, ਗੈਸ ਉਹਨਾਂ ਨੇ ਭੱਠੀ ਉੱਪਰ ਲਗਾ ਰੱਖਿਆ ਸੀ। ਅਤੇ ਜਿਹੜਾ ਉਸ ਤੋਂ ਬਾਅਦ ਕੰਮ ਕੜਾਹੀ ਦੇ ਵਿੱਚੋਂ ਤੇਲ ਪਾ ਕੇ ਜੋ ਵੀ ਸ਼ੁਰੂ ਕਰਨਗੇ ਪਕੌੜੇ ਪਕੌੜੀਆਂ ਵਾਲਾ। ਤੇ ਨਾਲ ਆਪਣੇ ਕੋਲੇ ਮਸਾਲੇ ਹੁੰਦੇ ਆ, ਹਲਦੀ ਘਰ ਦੀ ਹੁੰਦੀ ਹੈ, ਮਿਰਚਾਂ ਹੁੰਦੀਆਂ। ਬਹੁਤ ਸਾਰੇ ਮੈਨੂੰ ਪਹਿਲਾਂ ਵੀ ਪੁੱਛਦੇ ਸੀ ਕਿਵੇਂ ਲੈ ਸਕਦੇ ਹੋ, ਹਨਾ। ਬਸ ਉਸ ਦੇ ਲਈ ਤੁਹਾਨੂੰ ਥੋੜ੍ਹੀ ਜਿਹੀ ਸ਼ਿਪਿੰਗ ਪੈ ਜਾਂਦੀ ਹੈ, ਜਿਵੇਂ ਵਨ ਕੇ ਜੀ ਦੀ ਤੁਸੀਂ ਲਾ ਲਓ ਫਿਫਟੀ ਸਿਕਸਟੀ ਰੁਪੀਜ਼ ਪੈ ਜਾਂਦੇ ਆ। ਪਰ ਚੀਜ਼ ਨਾ ਪਿਓਰ ਅਗਰ ਆਪਾਂ ਖਾਣੀ ਚਾਹੀਏ ਤਾਂ ਪੰਜਾਹ ਸੱਠ ਰੁਪਏ ਜ਼ਿਆਦਾ ਨਹੀਂ ਹੁੰਦੇ, ਆਪਾਂ ਅਗਰ ਐਕਸਟਰਾ ਤੋਂ ਲਾ ਦਿੰਦੇ ਹਾਂ। ਪਿਓਰ ਚੀਜ਼ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। ਅਗਰ ਆਪਾਂ ਮਿਲਾਵਟੀ ਚੀਜ਼ਾਂ ਖਾਂਦੇ ਹਾਂ ਤਾਂ ਪਤਾ ਨਹੀਂ ਪੰਜਾਹ ਸੱਠ ਰੁਪਏ ਬਚਾਉਣ ਦੇ ਚੱਕਰ 'ਚ ਆਪਾਂ ਕਿੰਨੇ ਉੱਪਰ ਲਗਾ ਦਿੰਦੇ ਹਾਂ ਜਾਂ ਪੱਥਰੀਆਂ ਹੋ ਜਾਂਦੀਆਂ। ਅੱਜ ਕੱਲ੍ਹ ਭਰੋਸਾ ਨਹੀਂ ਹੈ, ਟਰਸਟ ਨਹੀਂ ਹੈ ਕਿ ਕੀ ਕੀ ਚੀਜ਼ਾਂ ਲੋਕ ਪਾਉਂਦੇ ਆ। ਅੱਛਾ, ਇੱਥੇ ਨਾ ਮੈਂ ਥੋੜ੍ਹਾ ਖੁਰਚਣਾ ਇੱਕ ਹੱਥ ਨਾਲ ਚਲਾ ਰਹੀ ਸੀ ਤੇ ਕੈਮਰੇ ਦਾ ਜਿਹੜਾ ਫੋਕਸ ਹੈ ਉਹ ਦੂਸਰੀ ਸਾਈਡ ਚਲਾ ਗਿਆ। ਤੇ ਇੱਧਰ ਜੈਸਮੀਨ ਦੀ ਡਿਊਟੀ ਲਗਾਈ ਸੀ ਕਿ ਜਿਹੜੇ ਲੱਡੂ ਹੈ, ਲੱਡੂਆਂ ਵਾਲਾ, ਇਹ ਪਿੰਨੀਆਂ ਵਾਲਾ ਮਿਸ਼ਰਣ ਹੈ, ਇਸ ਨੂੰ ਥੋੜ੍ਹਾ ਠੰਡਾ ਕਰਿਆ ਸੀ। ਬਰਫੀ ਜਮਾਣੀ ਸੀ ਬਟ ਅਸੀਂ ਇਸ 'ਤੇ ਲੱਡੂ ਹੀ ਬਣਾ ਦਿੱਤੇ, ਕਿਉਂਕਿ ਬਰਫੀ ਜਮਾਉਣ ਲਈ ਟਰੇਆਂ ਵਗੈਰਾ ਮੇਰੇ ਕੋਲੇ ਮੌਕੇ 'ਤੇ ਨਹੀਂ ਸੀ, ਕਿਉਂਕਿ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀ। ਇੱਕ ਵਿੱਚ ਗੈਸਟ ਆ ਗਏ ਸੀ, ਮੰਮੀ ਦੇ ਨੋਨ ਚੋਂ ਗੈਸਟ ਆ ਗਏ ਸੀਗੇ, ਫਿਰ ਉਹਨਾਂ ਨੂੰ ਵੀ ਥੋੜ੍ਹਾ ਅਟੈਂਡ ਕਰਨਾ ਸੀ। ਸੋ ਅਸੀਂ ਫਿਰ ਝਟਪਟ ਬੱਚਿਆਂ ਨੂੰ ਲਾ ਕੇ ਲੱਡੂ ਵੱਟ ਦਿੱਤੇ, ਬੱਚਿਆਂ ਨੂੰ ਨਾਲ ਲਗਾ ਲਿਆ ਸੀ। ਤੇ ਇੱਧਰ ਹਲਵਾਈ ਭਾਈ ਸਾਹਿਬ ਨੂੰ ਸੱਦਿਆ ਹੋਇਆ। ਇੱਕ ਤੋਂ ਘਿਓ ਮਤਲਬ ਇਸ ਦੇ ਵਿੱਚ ਆਪਾਂ ਰਿਪੀਟ ਨਹੀਂ ਕਰਦੇ ਆ, ਦੁਬਾਰਾ ਦੁਬਾਰਾ ਗਰਮ ਨਹੀਂ ਕਰਦੇ ਆ। ਫਰੈਸ਼ ਘਿਓ ਹੁੰਦਾ, ਤੇਲ ਹੁੰਦਾ, ਜੋ ਵੀ ਇਸ ਦੇ ਵਿੱਚ ਰਿਫਾਈਨ ਤੇਲ ਜੋ ਵੀ ਯੂਜ਼ ਹੁੰਦਾ। ਤੇ ਪਿਓਰ ਬੇਸਨ ਦੀ ਆਪਾਂ ਇਹਦੇ ਵਿੱਚ ਬੂੰਦੀ, ਪਕੌੜੇ, ਪਕੌੜੀਆਂ ਤੇ ਸਬਜ਼ੀ ਵਾਲੇ ਪਕੌੜੇ, ਮਸਾਲਾ ਪਕੌੜੇ ਜਿਹੜੇ ਆਪਾਂ ਹੁੰਦੇ ਬੋਲਦੇ ਆ, ਤੇ ਉਹ ਰੈਡੀ ਕਰਦੇ ਆ, ਪੈਕਿੰਗ ਕਰਦੇ ਆ। ਤੇ ਪੈਕੇਜਿੰਗ ਦੇ ਉੱਪਰ ਬ੍ਰਾਂਡਿੰਗ ਨੇਮ ਉਹੀ ਰਹਿੰਦਾ ਜੋ ਸਰਕਾਰ ਦਾ, ਗੌਰਮੈਂਟ ਦਾ, ਇੱਕ ਸੈਲਫ ਹੈਲਪ ਗਰੁੱਪ ਦੇ ਵਿੱਚ ਜੋ ਵੀ ਇਹਨਾਂ ਨੂੰ ਵੰਡ ਕੇ ਦਿੱਤਾ ਹੁੰਦਾ, ਗੌਰਮੈਂਟ ਦਾ ਨੇਮ ਹੈ ਇਹ, ਆਪਣਾ ਕੁਛ ਨਹੀਂ ਹੈ ਇਸ ਦੇ ਵਿੱਚ, ਪਰਸਨਲ ਕੁਛ ਨਹੀਂ ਹੈ। ਅਗਰ ਆਪਾਂ ਗੱਲ ਕਰੀਏ ਕਿ ਪਰਸਨਲ ਹੈ, ਪਰਸਨਲ ਨਹੀਂ ਹੈ, ਬਟ ਹਾਂ ਟਰਸਟਡ ਹੈ ਕਿ ਇਹ ਪਿਓਰ ਹੈ, ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਚੀਜ਼ਾਂ ਬਣਦੀਆਂ, ਹਾਈਜੀਨ ਤਰੀਕੇ ਨਾਲ। ਤੇ ਇੱਧਰ ਜੀ ਆਪਾਂ ਜਿਹੜੀ ਬਰਫੀ ਹੈ ਉਸ 'ਤੇ ਬਣਾ ਲਏ ਲੱਡੂ। ਬਰਫੀ ਦਾ ਸ਼ੇਪ ਹੈ ਜਿਹੜਾ ਉਹ ਨਹੀਂ ਦੇ ਸਕੇ ਆਪਾਂ, ਲੱਡੂ ਵੱਟ ਕੇ ਇਸ ਨੂੰ ਇਸ ਕੰਟੇਨਰ ਦੇ ਵਿੱਚ ਭਰ ਕੇ ਰੱਖ ਦਿਆਂਗੇ। ਜਦੋਂ ਵੀ ਖਾਣੇ ਆ ਮਾਈਕ੍ਰੋਵੇਵ ਕਰਕੇ, ਜਾਂ ਮਤਲਬ ਗਰਮੀ ਹੈ ਤਾਂ ਫਿਰ ਨਾਰਮਲੀ ਇਹ ਠੀਕ ਰਹਿੰਦੇ ਆ। ਅਗਰ ਥੋੜ੍ਹੀ ਠੰਡ ਦੇ ਵਿੱਚ ਖਾਣੇ ਸਵੇਰ ਦੇ ਟਾਈਮ ਤਾਂ ਮਾਈਕ੍ਰੋਵੇਵ ਕੀਤੇ, ਵੀਹ ਕੁ ਸੈਕਿੰਡ 'ਤੇ ਕਰਕੇ ਸੋਫਟ ਹੋ ਜਾਂਦੇ ਆ। ਬੜੇ ਵਧੀਆ, ਬੜੇ ਟੇਸਟੀ ਬਣੇ ਆ। ਕਿਉਂਕਿ ਜੈਸਮੀਨ ਦੇ ਲਈ ਮਤਲਬ ਮੈਂ ਹੁਣ ਕੋਸ਼ਿਸ਼ ਕਰਦੀ ਨਹੀਂ ਬਹੁਤ ਸਾਰੀਆਂ ਮਿਠਾਈਆਂ ਵੀ ਮੈਂ ਘਰੇ ਟਰਾਈ ਕਰਾਂ, ਘਰ ਹੀ ਬਣਾਵਾਂ। ਤੇ ਉਸ ਤੋਂ ਬਾਅਦ ਮੈਂ ਤੇ ਨਵਦੀਪ ਗਏ ਅਸੀਂ ਬਾਜ਼ਾਰ। ਬਾਜ਼ਾਰ 'ਚੋਂ ਅਸੀਂ ਸਮਾਨ ਲੈਣਾ ਸੀ ਔਰ ਰਾਸ਼ਨ ਵਾਲੇ ਦਾ ਹਿਸਾਬ ਕਿਤਾਬ ਕਲੀਅਰ ਕਰਨਾ ਸੀ, ਜੋ ਅਸੀਂ ਮਤਲਬ ਖੰਡ, ਸਾਬਣ ਵਗੈਰਾ, ਮੋਟਾ ਰਾਸ਼ਨ, ਤੇਲ ਵਗੈਰਾ ਇਕੱਠਾ ਚੱਕਦੇ ਹਾਂ। ਬਾਕੀ ਤਾਂ ਮੈਂ ਸਟੋਰ ਤੋਂ ਹੀ ਲੈਂਦੀ ਹਾਂ, ਮੋਲ ਤੋਂ ਲੈਂਦੀ ਹਾਂ। ਤੇ ਇੱਥੇ ਹੋਲਿਕਾ ਦਹਨ ਦੀਆਂ ਤਿਆਰੀਆਂ ਹੋ ਰੱਖੀਆਂ ਸੀ। ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਇਹ ਧੂਮ ਧੜਾਕੇ ਨਾਲ ਕੰਮ ਹੁੰਦਾ ਨਾ ਹੋਲਿਕਾ ਦਹਨ ਵਾਲਾ, ਪਿੰਡਾਂ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਹੁੰਦੀਆਂ, ਸਿਰਫ ਰੰਗ ਹੀ ਖੇਡਦੇ ਆ ਲੋਕ। ਤੇ ਇਹ ਹੋਲਿਕਾ ਦਹਨ ਪੂਰਾ ਮਤਲਬ ਕਾਫੀ ਜਗ੍ਹਾ ਦੇ ਵਿੱਚ ਇਹ ਪਾਥੀਆਂ ਵਗੈਰਾ ਇਕੱਠੀਆਂ, ਲੱਕੜੀਆਂ ਵਗੈਰਾ ਇਕੱਠੀਆਂ ਕਰ ਰੱਖੀਆਂ ਸੀ ਤੇ ਕਾਫੀ ਵਧੀਆ ਮਾਹੌਲ ਸੀਗਾ।
ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਿਛਲਾ ਬਕਾਇਆ ਰਹਿੰਦਾ ਸੀਗਾ ਇਹ ਭਾਈ ਸਾਹਿਬ ਦਾ, ਰਾਸ਼ਨ ਵਾਲਿਆਂ ਦਾ, ਉਹ ਕਲੀਅਰ ਕੀਤਾ ਤੇ ਨਵਾਂ ਰਾਸ਼ਨ ਲਿਖਾਇਆ। ਪਰ ਜਿੰਨਾ ਇਹ ਅਸੀਂ ਛੋਟੀਆਂ ਚੀਜ਼ਾਂ ਜਿਵੇਂ ਯੂਜ਼ ਕਰਦੇ ਹਾਂ ਨਾ, ਚਾਹ ਪੱਤੀ ਵਗੈਰਾ, ਕੁਛ ਕੁ ਜਿਵੇਂ ਲਾਲ ਮਿਰਚ, ਹਲਦੀ ਵਗੈਰਾ ਤਾਂ ਹੁਣ ਆਪਾਂ ਘਰ ਹੀ ਬਣਾਉਂਦੇ ਹਾਂ, ਉਹ ਤਾਂ ਆਪਾਂ ਲੈ ਕੇ ਨਹੀਂ ਆਉਂਦੇ ਬਾਹਰੋਂ। ਬਟ ਕੁਛ ਪੈਕੇਜਿੰਗ ਜਿਵੇਂ ਚਾਟ ਮਸਾਲਾ, ਇਹ ਉਹ ਚੀਜ਼ਾਂ ਆਪਾਂ ਨੂੰ ਇਹ ਲੋੜ ਪੈਂਦੀ ਹੈ, ਆਪਾਂ ਇਹ ਦੇਗੀ ਮਿਰਚ, ਚਾਟ ਮਸਾਲਾ, ਇਹ ਜਿਹੀਆਂ ਚੀਜ਼ਾਂ ਸਟੋਰ ਤੋਂ ਲੈ ਲਈਦੀ ਹੈ। ਰਾਸ਼ਨ ਵਾਲੇ ਕਰਿਆਨਾ ਸ਼ੋਪ ਤੋਂ ਸਿਰਫ ਆਪਾਂ ਖੰਡ, ਸਾਬਣ ਕੱਪੜੇ ਵਾਸ਼ ਵਾਲਾ ਅਤੇ ਸਰਫ ਵਗੈਰਾ, ਜੋ ਵੀ ਤੇਲ ਵਗੈਰਾ, ਕੰਟੇਨਰ ਇਕੱਠੀ ਕਾਫੀ ਕੁਆਂਟਿਟੀ 'ਚ ਲੈਣਾ ਹੁੰਦਾ, ਆਪਾਂ ਉਹ ਲੈਂਦੇ, ਕਿਉਂਕਿ ਸਾਡੇ ਉਹ ਪੁਰਾਣੇ ਆ, ਕਾਫੀ ਟਾਈਮ ਤੋਂ ਅਸੀਂ ਉਹਨਾਂ ਨਾਲ ਲੈਣ ਦੇਣ ਹਿਸਾਬ ਕਿਤਾਬ ਕਰਦੇ ਹਾਂ। ਸੋ ਅਸੀਂ ਉਹਨਾਂ ਦਾ ਵੀ ਮਤਲਬ ਇਹ ਨਹੀਂ ਕਰ ਸਕਦੇ ਕਿ ਸਿਰਫ ਆਪਾਂ ਮੋਲਾਂ ਤੱਕ ਹੀ ਸੀਮਿਤ ਰਹਿ ਗਏ, ਉਹਨਾਂ ਵਿਚਾਰਿਆਂ ਨੂੰ ਆਪਾਂ ਕੰਮ ਹੀ ਨਾ ਦੇਈਏ। ਅਤੇ ਇਹ ਸਵੀਟ ਕੋਰਨ ਲੈ ਕੇ ਆਂਦੇ, ਜੈਸਮੀਨ ਦੇ ਮੋਸਟ ਫੇਵਰੇਟ ਸਵੀਟ ਕੋਰਨ। ਅਤੇ ਇਹ ਕੁਛ ਇਹ ਵਾਲਾ ਘਿਓ ਵਗੈਰਾ, ਕਿਉਂਕਿ ਮੈਂ ਕੁੱਤਿਆਂ ਦੀ ਲਈ ਰੋਟੀ ਵਗੈਰਾ ਬਣਾਉਂਦੀ ਹਾਂ, ਸੋ ਮੈਥੋਂ ਰੁੱਖੀ ਸੁੱਕੀ ਰੋਟੀ ਨਹੀਂ ਬਣਦੀ। ਅੱਛਾ, ਮੈਂ ਬਨਸ ਲੈ ਕੇ ਆਈ ਸੀ ਬਰਗਰ ਬਣਾਉਣ ਲਈ, ਪਰ ਇਹ ਬਰਗਰ ਦੇ ਜਿਹੜੇ ਬਨਸ ਨੇ, ਇਹ ਲਿਫਾਫਾ ਪੂਰੀ ਤਰ੍ਹਾਂ ਪਿਚਕ ਗਿਆ ਅਤੇ ਥੋੜ੍ਹਾ ਵੇਟ ਆ ਗਿਆ ਸੀ ਉੱਪਰ, ਬਟ ਬਾਅਦ 'ਚ ਮੈਂ ਸੈੱਟ ਕਰ ਲਿਆ ਇਸ ਨੂੰ, ਖੋਲ੍ਹ ਕੇ ਸਹੀ ਕਰ ਲਏ ਸੀ। ਅੱਛਾ, ਇਹ ਚਾਹ ਪੱਤੀ, ਚਾਹ ਪੱਤੀ ਮਤਲਬ ਉਹ ਖੁੱਲ੍ਹੀ ਵੀ ਮਿਲ ਜਾਂਦੀ ਹੈ, ਪਰ ਮੈਂ ਅਸੀਂ ਇਹ ਵਾਲੀ ਚਾਹ ਯੂਜ਼ ਕਰਦੇ ਹਾਂ। ਤੁਸੀਂ ਵੀ ਅਗਰ ਥੋੜ੍ਹੀ ਮਹਿੰਗੀ ਹੁੰਦੀ ਹੈ, ਬਹੁਤ ਸਾਰਿਆਂ ਕਰਦੇ ਵੀ ਹੋਣਗੇ ਚਾਹ ਯੂਜ਼, ਪਰ ਪਰ ਕਈ ਨਹੀਂ ਕਰਦੇ ਹੁੰਦੇ, ਤਾਂ ਮੈਂ ਦੱਸ ਦਿਆਂ ਕਿ ਇਹ ਚਾਹ ਨੂੰ ਪੀਣ ਤੋਂ ਬਾਅਦ ਮੈਂ ਇਸ ਦਾ ਜੋ ਦੇਖਿਆ ਰਿਜ਼ਲਟ ਕਿ ਇਹਦੇ ਨਾਲ ਤੇਜ਼ਾਬ ਸਾਨੂੰ ਨਹੀਂ ਬਣਦਾ। ਸੋ ਮੈਂ ਚਾਹ ਬਿਲਕੁਲ ਵੀ ਨਹੀਂ ਪੀਂਦੀ ਹਾਂ। ਸਰਦੀਆਂ ਦੇ ਵਿੱਚ ਮੈਂ ਇੱਕ ਟਾਈਮ ਚਾਹ ਲੈ ਲੈਂਦੀ ਹੁੰਦੀ ਹਾਂ, ਕਦੇ ਕਦੇ ਮਨ ਕਰਦਾ ਦੁਪਹਿਰੇ ਜਾਂ ਸੁਬਾਹ, ਅਤੇ ਬੇਟਾ ਵੀ ਚਾਹ ਬਹੁਤ ਰੇਅਰ, ਬਹੁਤ ਘੱਟ ਪੀਂਦਾ, ਪਰ ਇਹ ਚਾਹ ਸਾਨੂੰ ਤੇਜ਼ਾਬ ਨਹੀਂ ਬਣਾਉਂਦੀ, ਖਰਾਬ ਨਹੀਂ ਕਰਦੀ। ਸੋ ਤੁਸੀਂ ਟਰਾਈ ਕਰ ਸਕਦੇ ਹੋ ਜਿਨ੍ਹਾਂ ਨੂੰ ਚਾਹ ਥੋੜ੍ਹਾ ਖਰਾਬ ਕਰਦੀ ਹੈ। ਅਤੇ ਇੱਕ ਚਾਹ ਨੂੰ ਬੋਇਲ ਘੱਟ ਕਰਿਆ ਕਰੋ ਜਿਨ੍ਹਾਂ ਨੂੰ ਵੀ ਐਸਿਡ ਦੀ ਪ੍ਰੋਬਲਮ ਹੈ। ਅਤੇ ਇਹ ਵਾਲਾ ਜੀ ਆਪਾਂ ਖਲਾਰਾ ਫਾਈਨਲੀ ਪਾਉਣਾ ਹੀ ਪੈ ਗਿਆ ਆਪਾਂ ਨੂੰ, ਕਿਉਂਕਿ ਆਪਾਂ ਜਿਹੜੇ ਸਰਦੀਆਂ ਵਾਲੇ ਕੱਪੜੇ ਆ ਉਹ ਹੁਣ ਸੰਭਾਲਾਂਗੇ, ਗਰਮੀਆਂ ਵਾਲੇ ਕੱਪੜੇ ਆ ਉਹ ਆਪਾਂ ਬੈੱਡਾਂ ਦੇ ਵਿੱਚੋਂ ਬਾਹਰ ਕੱਢਾਂਗੇ। ਅਤੇ ਇਹ ਕੰਮ ਸਭ ਤੋਂ ਔਖਾ ਲੱਗਦਾ ਮੈਨੂੰ ਕਿ ਸਰਦੀਆਂ ਵਾਲਾ ਸਾਂਭਣਾ ਅਤੇ ਗਰਮੀਆਂ ਵਾਲਾ ਕੱਢਣਾ ਸਮਾਨ, ਕਿਉਂਕਿ ਆਪਣੇ ਕੋਲ ਕੋਈ ਵੱਡੀਆਂ ਅਲਮਾਰੀਆਂ, ਕਬੋਰਡਸ ਕਬੋਰਡਸ ਨਹੀਂ ਹੈਗੇ ਆ ਕਿ ਆਪਾਂ ਇੱਕ ਦੇ ਵਿੱਚ ਸ਼ਿਫਟ ਕੀਤਾ ਦੂਸਰੇ 'ਚ। ਇਹ ਮੈਨੂੰ ਬੈੱਡ ਖੋਲ੍ਹਣੇ ਪੈਂਦੇ ਆ ਸਾਰੇ ਅਤੇ ਸਾਰੀਆਂ ਚੀਜ਼ਾਂ। ਇਹ ਚਲੋ ਇਹ ਵੀ ਪਰਮਾਤਮਾ ਹੌਲੀ ਹੌਲੀ ਸਭ ਕੁਝ ਬਣਾਇਆ, ਤਾਂ ਉਹ ਵੀ ਸਾਰਾ ਕੁਛ ਅਲਮਾਰੀਆਂ ਵਗੈਰਾ ਵੀ ਬਣ ਜਾਣਗੀਆਂ। ਸਲੋਲੀ ਸਲੋਲੀ ਸਭ ਕੁਝ ਹੋ ਰਿਹਾ, ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਸਾਰੇ ਕਾਰਜ ਉਹ ਆਪਣੇ ਆਪ ਸ਼ੁੱਧ ਔਰ ਸਹਾਈ ਕਰ ਰਿਹਾ, ਅਤੇ ਇਹ ਚੀਜ਼ਾਂ ਵੀ ਹੌਲੀ ਹੌਲੀ ਬਣ ਜਾਣਗੀਆਂ। ਅਤੇ ਲਓ ਜੀ, ਜੋ ਵੀ ਪਾਉਣ ਵਾਲੇ ਕੱਪੜੇ ਉਹ ਮੈਂ ਸੰਭਾਲ ਦਿੰਦੀ ਹੁੰਦੀ ਹਾਂ, ਜੋ ਮੈਨੂੰ ਲੱਗਦਾ ਮੇਰੇ ਯੂਜ਼ 'ਚ ਨਹੀਂ ਆਉਣ ਵਾਲੇ ਜਾਂ ਮੈਨੂੰ ਟਾਈਟ ਹੈ ਜਾਂ ਥੋੜ੍ਹੇ ਨਹੀਂ ਮੈਂ ਪਾਉਂਦੀ, ਉਹਨਾਂ ਨੂੰ ਮੈਂ ਡੋਨੇਟ ਕਰ ਦਿੰਦੀ ਹੁੰਦੀ ਹਾਂ ਹਰ ਵਾਰ ਦੀ ਤਰ੍ਹਾਂ। ਅਤੇ ਇੱਧਰ ਏ ਸੀ ਵਾਲੇ ਬੁਲਾਏ ਸੀ ਭਾਈ, ਉਹਨਾਂ ਨੂੰ ਬੁਲਾ ਕੇ ਆਪਾਂ ਕਰਵਾਈ ਏ ਸੀ ਦੀ ਸਰਵਿਸ। ਅਤੇ ਵਾਸ਼ਿੰਗ ਮਸ਼ੀਨ 'ਚ ਵੀ ਥੋੜ੍ਹਾ ਜਿਹਾ ਪ੍ਰੋਬਲਮ ਆਈ ਸੀ। ਆਪਾਂ ਵਾਸ਼ਿੰਗ ਮਸ਼ੀਨ ਦੀ ਵੀ ਛੇ ਕੁ ਮਹੀਨਿਆਂ ਬਾਅਦ ਸਰਵਿਸ ਕਰਵਾਉਂਦੇ ਹੀ ਕਰਵਾਉਂਦੇ ਹਾਂ, ਕਿਉਂਕਿ ਉਸ ਦੇ ਵਿੱਚ ਧਾਗੇ ਵਗੈਰਾ, ਲੂਈਆਂ ਵਗੈਰਾ ਫਸ ਜਾਂਦੀਆਂ।
ਤੇ ਇੱਧਰ ਆਪਣੀ ਏਸੀ ਦੀ ਸਰਵਿਸ ਹੋ ਰਹੀ ਹੈ, ਕਿਉਂਕਿ ਹੁਣ ਏਸੀ ਹੈ ਜਿਹੜਾ ਬਹੁਤ ਜਲਦੀ ਸਟਾਰਟ ਹੋ ਰਿਹਾ, ਬਸ ਸ਼ੁਰੂ ਹੋ ਜਾਊਗਾ ਹਫਤੇ ਦਸ ਦਿਨਾਂ ਤੱਕ, ਜੇ ਗਰਮੀ ਐਂ ਹੀ ਵੱਧਦੀ ਰਹੀ ਤਾਂ, ਤੇ ਔਨ ਹੋ ਜਾਣਗੇ। ਉਸ ਤੋਂ ਬਾਅਦ ਜਿਹੜਾ ਆਪਾਂ ਰਾਸ਼ਨ ਕਲੀਅਰ ਕਰਕੇ ਆਏ ਸੀਗੇ, ਹਿਸਾਬ ਕਿਤਾਬ ਤੇ ਲਿਖਾ ਕੇ ਆਏ ਸੀ ਖੰਡ ਵਗੈਰਾ ਦਾ, ਉਹ ਆਪਣੇ ਕੋਲੇ ਆਪਾਂ ਨੂੰ ਰਿਸੀਵ ਹੋ ਗਿਆ। ਰਿਸੀਵ ਕੀ ਹੋ ਗਿਆ, ਮਤਲਬ ਇਹ ਉੱਥੇ ਜੋ ਵੀ ਆਟੋ ਵਗੈਰਾ ਵਾਲੇ ਹੁੰਦੇ ਆ, ਉਹਨਾਂ ਨੂੰ ਉਹ ਆਪੇ ਭੇਜ ਦਿੰਦੇ ਹੁੰਦੇ, ਕਿਉਂਕਿ ਪਿੰਡੋਂ ਆਟੋ ਵਾਲੇ ਜਾਂਦੇ ਆ ਉੱਥੇ ਤੇ ਉਹ ਆਪਣਾ ਰਾਸ਼ਨ ਜਿਹੜਾ ਆਪਾਂ ਨੂੰ ਘਰੇ ਪਹੁੰਚਾ ਦਿੰਦੇ ਹੁੰਦੇ ਆ ਕਿਰਾਇਆ ਲੈ ਕੇ। ਜੋ ਵੀ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਹਿਸਾਬ ਹੋਣਾ ਹੈ ਨਾ, ਸਾਡੇ ਐਵੇਂ ਹੋ ਜਾਂਦਾ ਕਿ ਕਰਿਆਨੇ ਵਾਲੇ ਸਾਨੂੰ ਘਰ ਹੀ ਇੱਦਾਂ ਚੀਜ਼ ਭੇਜ ਦਿੰਦੇ ਆ, ਅਗਰ ਅਸੀਂ ਨਹੀਂ ਲੈ ਕੇ ਆ ਸਕਦੇ ਤਾਂ। ਅੱਛਾ, ਇਹਦੇ ਵਿੱਚ ਕੁਛ ਬੇਸਣ ਲਈ ਆਪਾਂ ਜਿਹੜਾ ਘਰੇ ਬੇਸਣ ਤਿਆਰ ਕਰਦੇ ਹਾਂ, ਉਹ ਦਾਲਾਂ ਲੈ ਕੇ ਆਂਦੀਆਂ, ਕਿਉਂਕਿ ਉਹ ਬੇਸਣ ਹੈ ਜਿਹੜਾ ਉਹ ਆਪਾਂ ਘਰ ਹੀ ਬਣਾਉਣਾ ਹੁੰਦਾ। ਅੱਛੇ ਮਤਲਬ ਵਧੀਆ ਤਰੀਕੇ ਦੀ ਆਪਾਂ ਚਨੇ ਦੀ ਦਾਲ ਯੂਜ਼ ਕਰਦੇ ਹਾਂ, ਸਾਫ਼ ਅੱਛੀ ਕੁਆਲਿਟੀ ਦੀ, ਤੇ ਉਸ ਦਾ ਬੇਸਣ ਬਿਲਕੁਲ ਪਿਓਰ ਤਰੀਕੇ ਨਾਲ ਬਣਾਉਂਦੇ ਹਾਂ, ਜਿਹਦੇ ਵਿੱਚ ਜ਼ੀਰੋ ਮਿਲਾਵਟ, ਕੁਛ ਵੀ ਨਹੀਂ ਪਾਇਆ ਹੁੰਦਾ ਗਾ। ਕਿਉਂਕਿ ਮੈਂ ਬੇਟੀ ਨੂੰ ਵੀ ਇਹਦੇ ਵਿੱਚੋਂ ਹੀ ਚੀਜ਼ਾਂ ਬਣਾ ਕੇ ਦਿੰਦੀ ਹਾਂ, ਕਿਉਂਕਿ ਜੈਸਮੀਨ ਨੂੰ ਗਲੂਟਨ ਤੋਂ ਪ੍ਰੋਬਲਮ ਹੈ, ਤੇ ਆਪਾਂ ਇਹ ਮਤਲਬ ਚੀਜ਼ਾਂ ਮੈਂ ਇੰਨੀ ਅੱਛੀ ਤਰੀਕੇ ਨਾਲ ਯੂਜ਼ ਕਰਦੀ ਹਾਂ, ਤਾਂ ਮੈਂ ਤਾਂ ਹੀ ਤੁਹਾਨੂੰ ਵੀ ਇਹ ਸੁਜੈਸਟ ਕਰੂੰਗੀ ਕਿ ਅਗਰ ਸਿਹਤ ਨਾਲ ਆਪਣੇ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੀ ਸਿਹਤ, ਆਪਾਂ ਆਪਣੀ ਸਿਹਤ ਨਾਲ ਖਿਲਵਾੜ ਨਹੀਂ ਕਰ ਸਕਦੇ। ਅੱਛੀਆਂ ਚੀਜ਼ਾਂ ਖਾਓ, ਚਾਹੇ ਥੋੜ੍ਹੀਆਂ ਖਾਓ, ਅੱਛੀਆਂ ਖਾਓ, ਹੈਲਦੀ ਚੀਜ਼ਾਂ ਖਾਓ। ਇਹ ਰਾਸ਼ਨ ਦਾ ਕੁਛ ਹਿਸਾਬ ਸੀ, ਮੈਂ ਦੇਖ ਰਹੀ ਸੀਗੀ, ਤਿੰਨ ਹਜ਼ਾਰ ਇਹਨਾਂ ਦਾ ਮੈਂ ਪਹਿਲਾਂ ਦੇਣਾ ਸੀਗਾ ਤੇ ਨਵਾਂ ਹੈਗਾ ਕੁਛ ਪੰਦਰਾਂ ਸੌ ਪੰਤਾਲੀ ਰੁਪਏ ਦਾ ਨਵਾਂ ਰਾਸ਼ਨ ਆ ਗਿਆ। ਸੋ ਟੋਟਲ ਮਤਲਬ ਸਾਢੇ ਚਾਰ ਹਜ਼ਾਰ ਰੁਪਇਆ ਇਹਨਾਂ ਦਾ ਹੋ ਗਿਆ ਸੀਗਾ। ਉਹ ਅੱਜ ਮੈਂ ਇਹਨਾਂ ਦਾ ਉਤਾਰ ਆਂਦਾ ਸਾਰਾ ਕਰਜ਼ਾ।